ਮੈਂ ਇੱਕ ਤੇ ਇਹ ਕੋਠੀ ਹੈਗੀ ਜਿਹੜੀ ਬਰਾਟ ਗ੍ਰੀਨ ਦੀ
ਹਾਂਜੀ, ਕਿੰਨੀ ਅਮਾਉਂਟ ਹੈ ਇਹਦੀ ਕੋਠੀ ਦੀ?
ਪਿੱਛੇ ਕਰ ਲੈ ਵੀਰੇ ਮਾੜਾ ਜਿਹਾ।
ਨੜਿੰਨਵੇਂ ਲੱਖ।
ਨੜਿੰਨਵੇਂ ਲੱਖ ਦੀ। ਤੇ ਇਸ ਤੋਂ ਇਲਾਵਾ ਹੋਰ ਜੀ?
ਇਹ ਟੋਟਲ ਜਿਹੜੀ ਹੈਗੀ ਇੱਕ ਕਰੋੜ ਪੈਂਤੀ ਲੱਖ ਉਨਤਾਲੀ ਹਜ਼ਾਰ ਸਮਥਿੰਗ ਦੀ ਜਿਹੜੀ ਪ੍ਰਾਪਰਟੀ ਇਹਨਾਂ ਦੀ ਜਿਹੜੀ ਸੀਗੀ ਫ੍ਰੀਜ਼ ਹੋਈ ਹੈ।
ਫ੍ਰੀਜ਼ ਹੋਈ ਹੈ।
ਇਹ ਬਰਾਟ ਗ੍ਰੀਨ ਕਲੋਨੀ ਦੇ ਵਿੱਚ।
ਹਾਂ।
ਇੱਕ ਇੱਥੇ ਰਿੰਗ ਰੋਡ ਦੇ ਉੱਪਰ ਪਲਾਟ ਹੈਗਾ ਗਾ, ਉਹ ਵੀ ਉਹਦੇ ਵੀ ਸਾਡੇ ਕੋਲ ਫਰੀਜ਼ਿੰਗ ਦੇ ਆਰਡਰ ਆਏ ਹੈਗੇ। ਇੱਕ ਥਾਰ ਗੱਡੀ ਦੇ ਆਏ ਹੈਗੇ, ਇੱਕ ਬੁਲਟ ਮੋਟਰਸਾਈਕਲ ਹੈਗਾ ਤੇ ਤਿੰਨ ਮੋਬਾਈਲ ਜਿਹੜੇ ਹੈਗੇ ਔਰ ਇੱਕ ਜਿਹੜੀ ਹੈਗੀ ਘੜੀ। ਇਹਨਾਂ ਚੀਜ਼ਾਂ ਦੇ ਸਾਡੇ ਕੋਲ ਫਰੀਜ਼ਿੰਗ ਆਰਡਰ ਜਿਹੜੇ ਆਏ।
ਸਰ, ਜਿਹੜੀ ਮੂਵੇਬਲ ਪ੍ਰਾਪਰਟੀ ਹੈ, ਜਿਵੇਂ ਗੱਡੀਆਂ ਹੈਗੀਆਂ ਨੇ, ਉਹਨਾਂ ਨੂੰ ਫਿਰ ਤੁਸੀਂ ਆਪਣੇ ਕਬ- ਕਬਜ਼ੇ 'ਚ ਲਓਗੇ, ਕੀ ਕਰੋਗੇ?
ਜੀ ਨਹੀਂ, ਅ, ਕਬਜ਼ੇ 'ਚ ਨਹੀਂ ਜੀ। ਇਹ ਇਹ ਮਤਲਬ ਅੱਗੇ ਇਹਨੂੰ ਖਰੀਦ ਵੇਚ ਨਹੀਂ ਕਰ ਸਕਣਗੇ ਜੀ ਇਹ ਜਿੰਨਾ।
ਗੱਡੀ ਰਹੇਗੀ ਕਿੱਥੇ ਫਿਰ ਉਹ?
ਹਾਂਜੀ।
ਵਹੀਕਲ ਰਹਿਣਗੇ ਕਿੱਥੇ?
ਵਹੀਕਲ ਤੇ ਜੀ ਯੂਜ਼ ਯੂਜ਼ ਤਾਂ ਕਰ ਹੀ ਸਕਦੇ ਆ। ਯੂਜ਼ ਦਾ ਤਾਂ ਜਿੰਨਾ ਚਿਰ ਮਾਨਯੋਗ ਅਦਾਲਤ ਦਾ ਕੋਈ ਫੈਸਲਾ ਨਹੀਂ ਆਉਂਦਾ, ਉਨਾ ਚਿਰ ਤਾਂ ਯੂਜ਼ ਤਾਂ ਕਰ ਹੀ ਸਕਦੇ ਆ।
ਨਹੀਂ, ਵਹੀਕਲ
ਜਿਹੜਾ ਨਹੀਂ, ਜਿਹੜੀ ਥਾਰ ਗੱਡੀ ਹੈਗੀ ਉਹ ਤਾਂ ਸਾਡੇ ਕਬਜ਼ੇ ਦੇ ਵਿੱਚ ਹੈਗੀ ਵੀ ਹੈ।
ਪੁਲਿਸ ਦੇ ਅੰਡਰ ਰਹਿਣਗੇ? ਹਾਂਜੀ, ਹਾਂ, ਅੱਛਾ ਜੀ।
ਨਹੀਂ, ਇੱਕੋ ਥਾਰ ਇੱਕੋ ਥਾਰ ਗੱਡੀ ਦੇ ਆਰਡਰ ਹੈ।
ਟੋਟਲ ਕਿੰਨੀ ਅਮਾਉਂਟ ਹੈ ਸਰ ਜਿਹੜੀ?
ਇੱਕ ਕਰੋੜ ਪੈਂਤੀ ਲੱਖ ਉਨਤਾਲੀ ਹਜ਼ਾਰ ਪੰਜ ਸੌ ਤਿਰਾਸੀ ਰੁਪਏ।
ਇੱਕ ਕੱਲ ਐਲੀਗੇਸ਼ਨ ਲਗਾਏ ਨੇ ਗੁਰਮੀਤ ਕੌਰ ਨੇ ਕਿ ਆਡੀ ਗੱਡੀ ਤੇ ਉਹਦੀ ਜਿਹੜੀ ਹੈਗੀ ਹੈ ਇਨੋਵਾ ਗੱਡੀ, ਉਹ ਵਿੱਚ ਨਹੀਂ ਰੱਖੀ ਗਈ, ਇੱਕ ਐਕਟਿਵਾ, ਤਿੰਨ ਚੀਜ਼ਾਂ ਉਹਨੇ ਬੋਲੀਆਂ ਨੇ।
ਜੋ ਅ, ਜੋ ਵੀ ਚੀਜ਼ਾਂ ਜਿਹੜੀਆਂ ਸੀਗੀਆਂ ਇਹਨਾਂ ਦੇ ਨਾਮ ਪਰ ਸੀਗੀਆਂ, ਉਹ ਅਸੀਂ ਜਿਹੜੀਆਂ ਉਹਨਾਂ ਦੀ ਰਿਪੋਰਟ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀਗਾ। ਉਹਨਾਂ ਨੇ ਜਿਹੜੇ ਸੀ ਇਹਦੇ ਫੈਕਟ ਵੈਰੀਫਾਈ ਕਰਕੇ ਜਿਹੜਾ ਸੀ ਇਹਨਾਂ ਦੇ ਫਰੀਜ਼ਿੰਗ ਆਰਡਰ ਰਿਲੀਜ਼ ਕੀਤੇ।